ਮਾੜੇ ਟਾਈਮ ਦੇ ਵਿੱਚ ਟਾਉਂਟ ਨਹੀਂ ਮਾਰਨਾ ਚਾਹੀਦਾ, ਵੀ ਉਹ ਨਹੀਂ, ਤਾਨਾ ਮਿਹਣਾ ਨਹੀਂ ਮਾਰਨਾ ਚਾਹੀਦਾ ਵੀ ਇਹ ਚੀਜ਼ ਕਿਵੇਂ ਕਰ ਲਓਗੇ ਤੁਸੀਂ ਇਹ ਵੱਡੇ ਹੈਂ। ਅੱਜ ਦੇ ਟਾਈਮ ਚੱਲੀਆਂ ਕਿੱਟਾਂ ਵਾਲੀਆਂ ਬ੍ਰੇਕਾਂ ਜੀਆਂ ਵੀ ਚੱਲੀਆਂ, ਇੱਕ ਕਿੱਟ ਵਾਲੀਆਂ ਬ੍ਰੇਕਾਂ ਜੀਆਂ ਲਾ ਕੇ ਦਿੰਦੇ ਆ, 18,000 ਦੀ ਖਣੀ ਕਿੱਟ ਮਿਲ ਜਾਂਦੀ ਆ। ਉਹ ਚ ਨਾ ਫਸ ਜਾਓ ਵੀਰੇ, ਬਹੁਤ ਬੇਕਾਰ ਸੌਦਾ ਗਾ ਉਹ। ਇਹਦੇ ਵਿੱਚ ਡਬਲ ਲੁੱਪੀ ਵਾਲੇ ਪਾਏ ਵੇ ਆ, ਸਾਰੇ ਮਚੌੜਾ ਕਰਕੇ, ਤੇ ਉਦਾਂ ਵੀ ਸਾਰਾ ਕੁਝ ਹੋ ਜਾਂਦਾ ਗਾ। ਚੈੱਕ ਕਰ ਲਓ। ਇੱਕ ਜਿਵੇਂ ਆਪਣਾ ਟਰੈਕਟਰ ਹੈਗਾ 2002 ਮਾਡਲ ਆ, ਉਹ ਤਿਆਰ ਹੋਈ ਜਾਂਦਾ, ਮੈਂ ਉਹਦੀ ਜਾ ਕੇ ਤੁਹਾਨੂੰ ਇੱਕ ਅੱਧੇ ਦਿਨ 'ਚ ਵੀਡੀਓ ਪਾਵਾਂਗੇ, ਉਹ ਵੀ ਤੁਹਾਨੂੰ ਇੱਕ ਆਪਣੇ ਟਰੈਕਟਰ ਦੀ ਜਿਹੜੀ ਵੀਡੀਓ ਮਿਲ ਜੂਗੀ। ਇਦਾਂ ਹੀ ਜਿਹੜੇ ਇਕੱਲੇ ਇਕੱਲੇ ਸਮਾਨ ਦੀ ਹੈ ਨਾ ਵੀਡੀਓ ਪਾਇਆ ਕਰਾਂਗੇ ਵੀ ਟਰੈਕਟਰ ਦਾ ਭਾਈ ਆਹ ਕੰਮ ਹੋਈ ਜਾਂਦਾ ਗਾ, ਤੇ ਤੁਹਾਨੂੰ ਆਹ ਚੈੱਕ ਕਰ ਲਓ। ਹਾਂਜੀ ਮਿੱਤਰੋ, ਅੱਜ ਦੀ ਜਿਹੜੀ ਵੀਡੀਓ ਆ ਤੁਹਾਡੇ ਸਾਹਮਣੇ ਖੜਾ ਇੱਧਰ 4x4 911 EDI ਕੀਤਾ ਹੋਇਆ ਮੋਡੀਫਾਈ 911, ਤੇ ਇੱਧਰ ਹੈਗਾ ਜਮਾਂ ਓਰੀਜਨਲ ਸਾਦਾ 911। ਇਹ ਵੀ 98 ਮਾਡਲ ਹੈ ਤੇ ਇਹ ਵੀ 98 ਮਾਡਲ ਹੈ ਹਨਾ। ਅੱਜ ਦੀ ਜਿਹੜੀ ਵੀਡੀਓ ਆ ਉਹ ਹੈਗੀ ਆ ਮੋਡੀਫਿਕੇਸ਼ਨ ਰਿਲੇਟਡ, ਜਿਵੇਂ ਮੋਡੀਫਿਕੇਸ਼ਨ ਕਿਸੇ ਨੇ ਕਰਵਾਉਣੀ ਹੋਵੇ ਹਨਾ, ਜਾਂ ਇੰਜਣ ਦੀ ਜਿਵੇਂ ਇਹਦੀ ਭਰਾਵਾਂ ਨੇ ਬਹੁਤ ਜਣਿਆਂ ਨੇ ਕਿਹਾ ਸੀਗਾ ਬਈ ਯਾਰ ਇੰਜਣ ਤਾਂ ਨਹੀਂ ਚੇਂਜ ਕੀਤਾ ਹੋਇਆ, ਪਰ ਉਹ ਆਪਾਂ ਕਰਵਾ ਕੇ ਦਿੰਨੇ ਆ ਨਾ, ਇੰਜਣ ਵੀ ਤੁਹਾਨੂੰ ਕਰਵਾ ਕੇ ਦੇਵਾਂਗੇ ਜੇ ਕਿਸੇ ਨੇ ਇੰਜਣ ਦਾ ਮਕੈਨੀਕਲ ਲਾਈਨ ਦਾ ਕੰਮ ਕਰਾਉਣਾ ਹੈ। ਬਾਕੀ ਤੁਹਾਨੂੰ ਸਾਰਾ ਪਤਾ ਹੀ ਹੈ ਨਾ, ਜਿਹੜਾ ਪਲੇਟਫਾਰਮਾਂ ਦਾ ਹੋ ਗਿਆ ਜਾਂ ਟੈਂਕੀ ਹੋ ਗਿਆ, ਸ਼ੋਅ ਚੱਕਦੀ ਹੋ ਜਾਂਦੀ ਆ, ਇਹ ਆਪਾਂ ਸਾਰਾ ਭਾਈ ਰੂਪੀ ਕਰਦੇ ਆ ਕੰਮ। ਤੇ ਇਹ ਤੁਹਾਨੂੰ ਸਾਰਾ ਅੱਜ ਇਸ ਵੀਡੀਓ 'ਚ ਦਿਖਾਉਣੇ ਆ। ਇੱਧਰ ਦਾ ਜਿਹੜਾ ਹੈਗਾ ਓਰੀਜਨਲ ਆ ਇਹ 911 ਆਪਣੇ ਵਾਲਾ ਜਿਹੜਾ 98 ਮਾਡਲ ਹੈ, ਤੇ ਇੱਧਰ ਵਾਲਾ ਜਿਹੜਾ ਮੋਡੀਫਾਈ ਹੋ ਗਿਆ, ਤੇ ਇੱਧਰ ਵਾਲਾ ਰੰਗ ਆ ਜਿਹੜਾ ਹੁਣ ਵਾਲਾ ਚੱਲਦਾ, ਤੇ ਜਿਹੜਾ ਸੀਗਾ ਥੋੜਾ ਜਿਹਾ ਆਪਾਂ ਕਹਿ ਲਈਏ ਵੀ ਭੱਦਾ ਪੈ ਜਾਂਦਾ ਹਨਾ, ਫਿੱਕਾ ਜਿਹਾ ਪੈ ਜਾਂਦਾ ਰੰਗ, ਤੇ ਇਹ ਓਰੀਜਨਲ ਆ। ਓਰੀਜਨਲ ਦੀ ਵੀ ਕਈਆਂ ਭਰਾਵਾਂ ਨੂੰ ਡਿਮਾਂਡ ਹੁੰਦੀ ਆ ਵੀ ਓਰੀਜਨਲ ਰੰਗ ਅਸੀਂ ਰੱਖਣਾ ਗਾ ਹਨਾ, ਓਰੀਜਨਲ 911 ਚਾਹੀਦਾ, ਤੇ ਕਈ ਹੁਣ ਬਾਹਰ ਵਾਲੇ ਭਰਾ ਜਿਹੜੇ ਮੋਡੀਫਾਈ ਕਰਾਉਂਦਾ, ਪਰ ਇਹਦੇ ਵਿੱਚ ਇੱਕ ਵੱਡਾ ਚੇਂਜਸ ਆ ਜਿਹੜਾ ਉਹ ਕੀ ਹੈਗਾ 4x4। ਆਜੋ ਸਾਰੀ ਗੱਲਬਾਤ ਦੱਸਦੇ ਆ ਤੇ ਨੰਬਰ ਵੀ ਦੇਵਾਂਗੇ, ਜੇ ਕਿਸੇ ਵੀਰ ਨੇ ਮੰਨ ਕੇ ਚੱਲੋ ਕਰਵਾਉਣਾ ਵੀ ਹੋਇਆ ਤਾਂ ਉਹ ਵੀ ਆਪਦਾ ਜਿਹੜਾ ਮੋਡੀਫਾਈ ਆ ਸਾਨੂੰ ਕਾਲ ਕਰ ਲਿਓ ਤੇ ਉਹ ਵੀ ਕਰਵਾ ਕੇ ਦਿੰਦੇ। ਬਾਕੀ ਤੁਹਾਨੂੰ ਆਵਾਜ਼ ਚੈੱਕ ਕਰਵਾਉਣੇ ਆ ਆਹ ਟਰੈਕਟਰ ਦੀ ਵੀ ਹਨਾ। ਤੇ ਇਹ ਵੀ 911 ਜਿਹੜਾ ਕਿ ਓਰੀਜਨਲ ਇੰਜਨ ਆ। ਤੇ ਬਾਕੀ ਮੈਂ ਤਾਂ ਹੋਰ ਚੀਜ਼ ਸਾਰਿਆਂ ਨੂੰ ਰਿਕਮੈਂਡ ਕਰਦਾ ਹਨਾ ਯਾਰ ਵੀ ਬਾਹਲਾ ਜੇ ਕੋਈ ਬਾਹਲਾ ਐਂ ਕਹਿੰਦਾ ਵੀ ਮੈਂ ਆਹ ਕਰ ਦੂੰ, ਇਹ ਕਰ ਦੂੰ ਹਨਾ, ਜਾਂ ਕੁਝ ਵੀ ਆ, ਸੋ ਆਪਦਾ ਬਈ ਕੰਮ ਜਿਹੜਾ ਵਧੀਆ ਬੰਦੇ ਤੋਂ ਕਰਵਾਇਆ ਕਰੋ ਹਨਾ, ਤੇ ਪੈਸੇ ਬਹੁਤ ਲੱਗ ਜਾਂਦੇ ਆ ਭਰਾਵੋ, ਇਦਾਂ ਦਾ ਚੱਕਰ। ਪਹਿਲਾਂ ਤਾਂ ਆਪਣੇ ਵਾਲਾ ਆਹ ਦਿਖਾ ਦਈਏ, 97 ਦੇ ਮਾਰਕਿਆਂ ਵਾਲਾ ਜੀਟਰ, ਇੱਧਰ ਵੀ ਜੀਟਰ ਆ ਤੇ ਇੱਧਰ ਵੀ ਜੀਟਰ ਆ। ਤੇ ਇੱਕ ਆਪਣੇ ਕੋਲੇ ਜਿਹੜਾ HMT 2003 model ਖੜਾ ਹੈਗਾ, ਤੇ ਇੱਕ 65 ਬਾਈ ਆਪਣੇ ਕੋਲੇ, ਤੇ ਇੱਕ ਇੱਧਰ ਵਾਲਾ ਜਿਹੜਾ 911 ਵੀ ਤੇ 65 ਬਾਈ ਕੀਤਾ, ਮਤਲਬ EDI ਕੀਤਾ ਹੋਇਆ 75 HP ਦੇ ਵਿੱਚ, ਇਹਦੇ ਬਾਰੇ ਵੀ ਦੱਸਾਂਗੇ ਨਾ। ਤੇ ਇਹ ਆ ਗਿਆ ਸਿੰਪਲ, ਜਿਵੇਂ ਇਹਦੇ ਫਰੰਟ ਵਾਲਾ ਹਿੱਸਾ ਆ ਜਾਂਦਾ ਗਾ ਸਾਦਾ, ਇਹ ਕਈ ਹੁਣ ਸਾਦੇ ਤੇ ਵੀ ਤਿਆਰ ਕਰਾ ਲੈਂਦੇ, ਜਿਵੇਂ ਸਾਦਾ ਨਹੀਂ ਕਹਿ ਸਕਦੇ ਇਹਨੂੰ, ਮਤਲਬ ਵੀ ਇਹਦਾ ਜਿਹੜਾ ਸਪੈਂਡਲ ਆ ਮੋਟੇ ਸਪੈਂਡਲ ਵਾਲਾ ਹੁੰਦਾ ਜਿਹੜਾ ਆਹ, ਤੇ ਇਹ ਪਤਲੇ ਵਾਲਾ ਜਿਵੇਂ ਪਹਿਲਾਂ ਆਉਂਦੇ ਸੀਗੇ, ਮਤਲਬ 2001 ਤੋਂ 2 ਤੋਂ ਇੱਥੇ ਜੇ ਸ਼ੁਰੂ ਹੋ ਗਏ ਸੀਗੇ ਜਿਹੜੇ ਮੋਟੇ 65 ਬਾਈ ਦੇ ਹਿੱਸੇ ਵਾਲੇ, ਇੱਥੇ ਪੱਟੀ ਲੱਗੀ ਹੁੰਦੀ ਆ ਤੇ ਤਿੰਨ ਇਹਦੇ ਵਿੱਚ ਸੁਰਾਖ ਹੁੰਦੇ ਆ, ਨਟ ਹੁੰਦੇ ਆ, ਇਹਦੇ 'ਚ ਦੋ ਆ ਗਏ। ਉਹ ਵੀ ਆਪਣੇ ਕੋਲੇ ਅਵੇਲੇਬਲ ਮਿਲ ਜਾਂਦੇ ਆ, ਹੁੰਦੇ ਆ ਸਾਰੇ। ਤੇ ਕਈ ਕੀ ਕਰਦੇ ਭਰਾ, ਜਿਵੇਂ ਕਈ ਤਾਂ ਹੁਣ 911 ਸਾਦਾ ਵੀ ਰੱਖ ਕੇ ਰਾਜੀ ਆ ਹਨਾ। ਇਹਦੇ ਵਿੱਚ ਆਪਾਂ 102 ਦਾ ਬੋਰ ਪਾਇਆ ਹੋਇਆ ਹੈਗਾ ਤੇ ਬਾਕੀ ਸਾਰਾ ਓਰੀਜਨਲ ਆ ਹਨਾ। ਪੰਪ ਜਿਹੜਾ ਇਹਦਾ ਛੋਟੇ ਗਵਰਨਰ ਵਾਲਾ ਤੇ ਉੱਦਾਂ ਦਾ ਚੀਜ਼ ਆ। ਤੇ ਹੁਣ ਕੀ ਹੁੰਦਾ, ਕਈ ਵਾਰੀ ਪਿੱਛੋਂ ਹਿੱਸੇ ਦਾ ਚੇਂਜ ਕਰਵਾਉਣਾ ਹੁੰਦਾ ਕਈਆਂ ਨੇ, ਜਾਂ ਕਰਾਊਨ ਪਾਇਆ ਹੁੰਦਾ, ਇਹਦੀ ਹੁਣ ਆਵਾਜ਼ ਬਿਲਕੁਲ ਨਹੀਂ ਗੀ। ਇਹ ਕਈ ਆ 911 ਆਪਣੇ ਕਰਦੇ ਹੁੰਦੇ ਆ, ਘੈਂ ਘੈਂ ਜੀ ਕਰਦੇ ਹੁੰਦੇ ਹੈਗੇ। ਤੇ ਹਿੱਸੇ ਵੀ ਆਪਣੇ ਕੋਲੇ ਮਿਲ ਜਾਂਦੇ ਜੇ ਕਿਸੇ ਨੇ ਉਵੇਂ ਕੰਮ ਕਰਵਾਉਣਾ ਹੋਵੇ, ਜੇ ਕਿਸੇ ਨੇ ਕਰਾਉਣ ਚਾਹੀਦਾ ਇਕੱਲਾ ਤਾਂ ਉਹ ਵੀ ਆਪਾਂ ਪ੍ਰੋਵਾਈਡ ਕਰਵਾ ਕੇ ਦੇਈਦਾ ਹਨਾ। ਇਹ ਤਾਂ ਆ ਗਿਆ ਸਾਦਾ। ਹੁਣ ਇੱਧਰ ਆ ਜਾਂਦਾ ਜਿਵੇਂ ਮੋਡੀਫਿਕੇਸ਼ਨ ਆ, ਮੋਡੀਫਿਕੇਸ਼ਨ ਦੇ ਵਿੱਚ ਕੀ ਕੁਛ ਆ ਜਾਂਦਾ ਇਹਦੇ ਵਿੱਚ। ਤਾਂ ਚਲੋ ਹੁਣ ਆਹ ਹਿੱਸਾ ਆ ਗਿਆ 4x4 ਵਾਲਾ, ਇਹਦੇ ਵਿੱਚ ਕਿਉਂਕਿ ਆਪਾਂ 4x4 ਕੀਤਾ ਹੋਇਆ ਟਰੈਕਟਰ ਆ। ਇਹਦਾ ਗੇਅਰ ਆ, ਹਰੇਕ ਗੇਅਰ ਦੇ ਵਿੱਚ ਚੱਲਦਾ, ਇਹ ਨਹੀਂਗਾ ਵੀ ਇਕੱਲਾ ਹਾਈ ਦੇ ਵਿੱਚ ਚਲਾਤਾ ਤਾਂ ਅਸੀਂ 4x4 ਕਰ ਲਿਆ ਹਨਾ, ਉਹ ਨਹੀਂਗਾ। ਹਾਈ ਦੇ ਵਿੱਚ ਵੀ ਚੱਲੂਗਾ, ਲੋ ਦੇ ਵਿੱਚ ਵੀ ਚੱਲੂਗਾ। ਨਹੀਂ ਤਾਂ ਕਈ ਵਾਰੀ ਹੁੰਦਾ ਵੀ ਹਾਈ ਦੇ ਵਿੱਚ ਕਈਆਂ ਨੂੰ ਭੁਲੇਖਾ ਹੁੰਦਾ ਵੀ ਹਾਈ ਦੇ ਵਿੱਚ ਹੀ ਚੱਲਦਾ ਹੋਊਗਾ। ਤੇ ਸ਼ੋਅ ਵਗੈਰਾ ਜਿਹੜੀ ਆ ਪੇਂਟ ਹੋਈ ਵੀ ਆ। ਤੇ ਇੰਜਨ ਦਾ ਕੰਮ ਆ ਇਹਦੇ ਵਿੱਚ, ਮੈਂ ਬੋਰ ਦੱਸ ਦੇਵਾਂ, 105 ਦਾ ਬੋਰ ਆ, 18 ਦੀ stroke ਆ, ਉਹੀ ਆ ਇੰਜਨ ਇਹਦੇ ਨਾਲ ਦਾ ਹੀ ਆ ਜੀ। ਆ ਚੈੱਕ ਕਰੋ, ਕੋਈ ਹੋਰ ਇੰਜਨ ਨਹੀਂ ਰੱਖਿਆ ਹੋਇਆ ਹੈਗਾ। ਤੇ 97 ਵੀ ਮਾਰਕਿਆਂ ਵਾਲਾ, 98 ਮਾਡਲ ਇਹ ਵੀ ਟਰੈਕਟਰ। ਤੇ ਬਾਕੀ ਇਹਦਾ ਹਿੱਸਾ ਵਗੈਰਾ ਸਾਰਾ ਹਨਾ ਕੰਮ ਕੀਤਾ ਹੋਇਆ ਹੈਗਾ ਇੰਜਨ ਦਾ ਵੀ। ਤੇ ਇਦਾਂ ਹੀ ਜਿਹੜੀ ਮੋਡੀਫਿਕੇਸ਼ਨ ਆ, ਜਿਵੇਂ ਪਲੇਟਫਾਰਮ ਆ ਗਿਆ, ਪਲੇਟਫਾਰਮ ਆ ਵੀ ਚੱਲ ਰਹੇ ਹਨਾ, ਹਰੇਕ ਤਰ੍ਹਾਂ ਦੇ ਜਿਹੜੇ ਲਾ ਰਹੇ ਭਰਾ। ਬੈਟਰੀ ਬਾਕਸ ਆ ਗਿਆ, ਮਡਗਾਰਡ ਹੋ ਗਿਆ, ਕੋਈ ਡਾਊਨ ਸੀਲਿੰਗ ਕਰਾਉਣੀ ਹੈ ਜਿਵੇਂ ਤੁਸੀਂ ਡਾਊਨ ਸੀਲਿੰਗ ਵੀ ਕਰਵਾ ਸਕਦੇ ਹੋ ਨਾ। ਮਿਊਜ਼ਿਕ ਸਿਸਟਮ ਆ, ਜਿਹੜਾ ਕੁਝ ਵੀ ਮਰਜ਼ੀ ਲਾਉਣਾ ਤੁਸੀਂ ਲਵਾ ਸਕਦੇ ਹੋ। ਲਾਈਟਾਂ, ਜਿਵੇਂ ਲਾਈਟਾਂ ਚੱਲਦੀਆਂ ਆਹ ਵਾਲੀਆਂ, ਆਹ ਦੇਖੋ ਤੁਸੀਂ, ਇਹਦੇ ਵਿੱਚ ਇਹ ਲਾਈਟ ਚੱਲਦੀ ਆ। ਆਹ ਜਿਹੜਾ ਉੱਪਰ ਇੱਕ ਸ਼ੇਪ ਜੀ ਬਣੀ ਹੋਈ ਹੈ ਨਾ, ਇਹ ਵੀ ਜਗਦੀ ਹੈ ਖੋਪੜੀ ਹੈ। ਤੇ ਬਾਕੀ ਇੰਡੀਕੇਟਰ ਆ ਜਿਹੜੇ ਆਪਾਂ ਇਹ ਸੋਲੇ ਸਾਲੇ ਲਾਏ ਸੀਗੇ ਆਪਣੇ ਕੋਲੇ ਪਏ ਹਨਾ, ਤੇ ਅਸੀਂ ਆਖਿਆ ਚੱਲ ਇਹ ਵੀ ਸੋਹਣੇ ਲੱਗਦੇ ਆ, ਖੈਰ ਬਹੁਤ ਸੋਹਣੇ ਲੱਗਦੇ ਆ। ਜਿਹੜੇ ਇਹਦੀਆਂ ਲਾਈਟਿੰਗ ਆ, ਆਹ ਪਾਰਕਿੰਗ ਵਾਲੇ ਆ ਗਏ ਆ, ਮੇਨ ਜਿਹੜੀਆਂ ਆਪਾਂ ਲਾਈਟਾਂ ਦੇ ਸਾਈਡ ਲੈਂਦੇ ਆ ਉਹ ਜਗਦੀਆਂ। ਪਾਵਰ ਸਟੀਅਰਿੰਗ ਤੋਂ ਲੈ ਕੇ ਯਾਰ ਜੇ ਤੁਸੀਂ ਮੰਨ ਲਾ ਵੀ ਕੋਈ ਵੀ ਕੰਮ ਕਰਵਾਉਣਾ ਹਨਾ, ਤਾਂ ਮੈਂ ਨੰਬਰ ਦਿੰਨਾ ਗਾ, ਉਹ ਤੇ ਤੁਸੀਂ ਕਾਲ ਕਰ ਲਿਓ। ਤੇ ਬਾਕੀ ਇੱਕ ਚੀਜ਼ ਹੋਰ ਜਾਂਦੇ ਜਾਂਦੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਨਾ ਵੀ ਯਾਰ ਕਿਸੇ ਨੂੰ ਬੋਲਣ ਲੱਗੇ ਹਨਾ ਜਾਂ ਕੁਛ ਵੀ ਹਨਾ, ਮਿਹਣਾ ਨਹੀਂ ਮਾਰਨਾ ਚਾਹੀਦਾ ਹੈਗਾ, ਵੀ ਟਾਊਂਟ ਨਹੀਂ ਮਾਰਨਾ ਚਾਹੀਦਾ ਕਿਸੇ ਦਾ ਵੀ ਟਾਈਮ ਆ ਜਿਹੜਾ ਕਿਵੇਂ ਦਾ ਹੁੰਦਾ ਤੇ ਕਿਸੇ ਦੇ ਕੋਲੇ ਕਿਵੇਂ ਦਾ ਹੁੰਦਾ ਹਨਾ, ਤੇ ਸਮਾਂ ਬੜਾ ਬਲਵਾਨ ਹੁੰਦਾ ਹੈਗਾ।
ਤੇ ਐਵੇਂ ਦੱਸਦਾ ਸਾਡੇ ਕੀ ਆ, ਮੇਰੇ ਮਾਤਾ ਨੂੰ ਕਿਸੇ ਨੇ ਟਾਉਂਟ ਹੀ ਕਹਿ ਲਈਏ ਜਾਂ ਕਿਸੇ ਨੂੰ ਕਹਿੰਦੇ ਹੁੰਦੇ ਨਾ ਵੀ ਇਹ ਕੀ ਕਰ ਲੈਣੇ, ਹੰਕਾਰ ਹੁੰਦਾ ਹੈਗਾ। ਉਹ ਮਾਰਿਆ ਸੀ, ਕਹਿੰਦੇ ਕਿਤੇ ਗੱਲ ਹੋਈ ਕਿ 911 ਲਿਆਵਾਂਗੇ, ਪਹਿਲਾਂ ਦੀ ਗੱਲ ਆ। ਆਖਿਆ ਆਹੋ ਤੁਸੀਂ ਲਿਆਓਗੇ 911, ਇਹ ਵਿਹੜੇ 'ਚ ਤਾਂ ਮੁੜਦਾ ਨਹੀਂਗਾ ਵੱਡੇ, ਇਹ ਤਾਂ ਵੱਡੀਆਂ ਜ਼ਮੀਨਾਂ ਵਾਲੇ ਰੱਖਦੇ ਆ। ਤੇ ਪਰਮਾਤਮਾ ਦੀ ਕਿਰਪਾ, ਆਪਾਂ ਤਾਂ ਯਾਰ ਪਰਮਾਤਮਾ ਨੂੰ ਮੰਨ ਕੇ ਚੱਲਦੇ ਆ ਹਨਾ ਵੀ ਯਾਰ ਉਹ ਬੜਾ ਬਲਵਾਨ ਹੁੰਦਾ ਸਮਾਂ, ਤੇ ਉਹਦੀ ਜੇ ਕਿਰਪਾ ਹੋ ਜੇ ਤਾਂ ਬਹੁਤ ਕੁਝ ਹੋ ਸਕਦਾ। ਚੱਲ ਅੱਜ ਦੇ ਟਾਈਮ ਜਿਵੇਂ ਹੁਣ ਆ ਬਾਈ ਸੁੱਖੇ ਵਾਲਾ ਆਪਣਾ ਹੀ ਆ, ਆਪਣੀ ਬੜੀ ਮਿਹਨਤ ਲੱਗੀ ਆ ਸਾਰਿਆਂ ਦੀ ਹਨਾ, ਤੇ ਇਹਦੇ ਸਮੇਤ ਅੱਜ 4 ਟਰੈਕਟਰ ਖੜੇ ਆ। ਇਹ ਜ਼ਮੀਨਾਂ ਦਾ ਨਹੀਂ ਹੁੰਦਾ, ਇਹ ਰੱਖਣ ਦਾ ਜਨੂੰਨ ਹੋਣਾ ਚਾਹੀਦਾ ਹਨਾ, ਇੱਕ ਚੀਜ਼ ਦਾ ਵੀ ਸ਼ੌਂਕ ਵੀ ਹੁੰਦਾ ਗਾ, ਤੇ ਇੱਕ ਬੰਦੇ ਕੋਲੇ ਵੀ ਰੱਖਣ ਵਾਲਾ ਵੀ ਹੋਣਾ ਚਾਹੀਦਾ। ਇਕੱਲੇ ਜ਼ਮੀਨਾਂ ਵਾਲੇ ਵੀ ਨਹੀਂ ਹੁੰਦੇ ਵੀ ਇਕੱਲਾ ਜ਼ਮੀਨ ਵਾਲਾ ਹੀ ਟਰੈਕਟਰ ਰੱਖ ਲਊਗਾ। ਆਹ ਖੜੇ ਆ ਦੋ, ਉਹ ਇਹ ਮਾਣ ਨਹੀਂ ਹੁੰਦਾ ਗਾ ਵੈਸੇ ਇਸ ਚੀਜ਼ ਦਾ, ਪਰ ਇੱਕ ਜਵਾਬ ਦਿੱਤਾ ਯਾਰ ਵੀ ਇੱਕ ਤੁਹਾਨੂੰ ਵੀ ਵਿਚਾਰ ਹੀ ਇੱਕ ਅੱਜ ਦਾ ਵੀ ਕਿਸੇ ਨੂੰ ਮਾੜੇ ਟਾਈਮ ਦੇ ਵਿੱਚ ਟਾਉਂਟ ਨਹੀਂ ਮਾਰਨਾ ਚਾਹੀਦਾ, ਵੀ ਉਹ ਨਹੀਂ ਤਾਨਾ ਮਿਹਣਾ ਨਹੀਂ ਮਾਰਨਾ ਚਾਹੀਦਾ ਵੀ ਇਹ ਚੀਜ਼ ਕਿਵੇਂ ਕਰ ਲਓਗੇ ਤੁਸੀਂ ਆਏ ਵੱਡੇ ਹੈਂ। ਤਾਂ ਇਦਾਂ ਦਾ ਸਿਸਟਮ ਆ। ਤੇ ਵੇਟ ਵਗੈਰਾ ਵੀ ਆ ਸਾਰੇ ਹਨਾ ਅਵੇਲੇਬਲ ਆ। ਜੇ ਮੋਡੀਫਾਈ ਕਰਵਾਉਣਾ ਚਾਹੁੰਦੇ ਆ ਹਨਾ, ਜਿਵੇਂ ਆਹ ਟਾਇਰ ਆ ਹੁਣ ਇਹਦੇ ਵਿੱਚ ਕਈ ਕੀ ਕਰਾਉਂਦੇ ਆ, 16 9 30 ਦੇ ਆਪਾਂ ਪਾਏ ਹੋਏ ਆ ਸਿੰਪਲ, ਚੌੜੇ ਟਾਇਰ ਵੀ ਪਾ ਲੈਂਦੇ ਆ ਭਰਾ ਕਈ, ਤੇ ਉਹ ਵੀ ਪਾ ਦਿੰਨੇ ਆਪਾਂ ਹਨਾ। ਆਹ ਪਰ ਜਿਵੇਂ ਹੁਣ ਇਹਦੇ ਵਿੱਚ ਡਬਲ ਲੁੱਪੀ ਵਾਲੇ ਪਾਏ ਹੋਏ ਆ, ਆਹ ਰਿਮ ਚੌੜਾ ਕਰਕੇ, ਤੇ ਉੱਦਾਂ ਵੀ ਸਾਰਾ ਕੁਝ ਹੋ ਜਾਂਦਾ ਗਾ। ਆਹ ਪਿੱਛੋਂ ਦੇਖ ਲਓ ਤੁਸੀਂ ਯਾਰ, ਜੇ ਜਿਵੇਂ ਦਾ ਕਹੋਗੇ ਹਨਾ ਓਰੀਜਨਲ ਉਵੇਂ ਸਾਰਾ ਚੀਜ਼ ਤੁਹਾਨੂੰ ਸਾਰੀ ਤਿਆਰ ਕਰਕੇ ਦੇ ਦਾਂਗੇ ਅਸੀਂ, ਵੀ ਜਿਵੇਂ ਦਾ ਕਹੋਗੇ। ਹਿੱਸੇ ਤੋਂ ਲੈ ਫਰੰਟ ਵਾਲੇ ਹਿੱਸੇ ਤੋਂ ਲੈ ਕੇ ਆਪਣੇ ਕੋਲੇ 65 ਬਾਈ ਤੱਕ ਦੇ ਇੰਜਣ ਕੀ ਸਮਾਨ ਕੀ ਹਨਾ, ਜੇ ਪਿਛਲਾ ਹਿੱਸਾ ਚੇਂਜ ਕਰਨਾ ਉਹ ਵੀ ਤੁਹਾਨੂੰ ਮਿਲ ਜੂਗਾ। ਜੇ ਤੁਸੀਂ ਐ ਸਾਰਾ ਐਵੇਂ ਦਾ ਤਿਆਰ ਕਰਵਾਉਣਾ ਤਾਂ ਉਹ ਵੀ ਕਰਨਾ। 4x4 ਬਾਈ ਸੁੱਖਾ ਕਰਦਾ ਗਾ, ਠੀਕ ਹੈ। ਤੇ ਜਿਹੜਾ ਪਲੇਟਫਾਰਮ ਹੋ ਗਿਆ, ਟੈਂਕੀ ਹੋ ਗਿਆ, ਸ਼ੋਅ ਚੱਕਦੀ ਆ, ਸਾਰਾ ਆਪਾਂ ਉੱਥੇ ਹੀ ਕਰਵਾਉਣੇ ਆ। ਤੇ ਜੇ ਕਿਸੇ ਨੇ ਇੰਜਨ ਵਗੈਰਾ ਮਕੈਨਿਕ ਵਾਲਾ ਵੀ ਯਾਰ ਸਾਰਾ ਟੋਟਲੀ ਮੋਸਟਲੀ ਕੰਮ ਆਪਾਂ ਕਰਵਾ ਕੇ ਦਿੰਨੇ ਆ। 911 4x4 ਹੋਇਆ, ਇਹਦੇ ਬਾਰੇ ਤੁਸੀਂ ਸਾਰਿਆਂ ਨੇ ਹਨਾ ਵੀਡੀਓ ਦੇਖੀ ਆ, ਬਾਈ ਲਖਵਿੰਦਰ ਨੇ ਪਾਈ ਸੀਗੀ, ਪਰ ਇਹਦੀ ਤੁਹਾਨੂੰ ਮੈਂ ਆਵਾਜ਼ ਵੀ ਚੈੱਕ ਕਰਵਾ ਦਿਆਂ ਤੇ ਆਹ ਸਾਊਂਡ ਵੀ ਚੈੱਕ ਕਰ ਲਓ। ਦੇਖੋ ਜੀ, ਬਹੁਤ ਸੈੱਟ ਇੰਜਨ ਆਪਾਂ ਮਤਲਬ ਕਿ ਬੰਦਾ ਹੈਗਾ ਆਪਣੇ ਕੋਲੇ ਇਹੋ ਜਿਹਾ ਵੀ ਐਂ ਕਰਵਾ ਕੇ ਦਿੰਨੇ ਆ ਇੰਜਨ ਵੀ ਗੱਲਬਾਤ ਆ। ਤੇ ਪਰ ਲਾਂਭੇ ਦਾ ਕੋਈ ਉਹ ਨਹੀਂਗਾ ਵੀ ਅੱਜ ਦੇ ਟਾਈਮ ਯਾਰ। ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਦਾ ਵਿੱਚ ਹੁਣ ਵੀਡੀਓ ਐਂਡ ਕਰਨ ਨੂੰ, ਕਿਉਂਕਿ ਗੱਲਾਂ ਯਾਰ ਮੌਕੇ ਤੇ ਭੁੱਲ ਜਾਂਦੇ ਆ, ਆਪਦੇ ਹੱਥ ਹੀ ਕੈਮਰਾ ਹੁਣ। ਤੇ ਅੱਜ ਦੇ ਟਾਈਮ ਚੱਲੀਆਂ ਕਿੱਟਾਂ ਵਾਲੀਆਂ ਬ੍ਰੇਕਾਂ ਜੀਆਂ ਵੀ ਚੱਲੀਆਂ, ਇੱਕ ਕਿੱਟ ਵਾਲੀਆਂ ਬ੍ਰੇਕਾਂ ਜੀਆਂ ਲਾ ਕੇ ਦਿੰਦੇ ਆ, 18,000 ਦੀ ਖਣੀ ਕਿੱਟ ਮਿਲ ਜਾਂਦੀ ਆ। ਉਹ ਚ ਨਾ ਫਸ ਜਾਓ ਵੀਰੇ, ਬਹੁਤ ਬੇਕਾਰ ਸੌਦਾ ਗਾ ਉਹ, ਕਾਮਯਾਬ ਨਹੀਂ ਹੋ ਚੁੱਕਿਆ, ਬੜੇ ਲਾਂਭੇ ਆ ਚੁੱਕਿਆ। ਕਈ ਬਾਅਦ ਐਂ ਠਿੱਕ ਠੋਕ ਕੇ ਕਹਿੰਦੇ ਸੀ ਅਸੀਂ ਕਰਕੇ ਦਿੰਨੇ ਆ ਕਿੱਟ ਵਾਲੀ ਹਨਾ, ਤੇ ਪਰ ਉਹਨਾਂ ਦੇ ਵੀ ਹੱਥ ਖੜੇ ਹੋ ਗਏ ਆ, ਠੀਕ ਆ। ਲਾਂਭੇ ਆਉਂਦੇ ਆ ਬਾਈ, ਉਹ ਚ ਨਾ ਫਸ ਜਿਓ, ਠੀਕ ਹੈ। ਤੇ ਬ੍ਰੇਕ ਵਾਲਾ ਬਾਈ ਹੈਗਾ ਆਪਣਾ ਭਾਈ ਸੇਵਕ ਤਿਉਣੇ ਵਾਲਾ, ਜੇ ਆਪਾਂ ਕੋਈ ਉਹ ਚੋਂ ਮਸ਼ਹੂਰੀ ਨਹੀਂ ਕਰਦੇ, ਨਾ ਲੈਣਾ ਹਨਾ ਖੱਟਣਾ ਕੁਛ ਵੀ, ਪਰ ਜਿਹਦਾ ਆਪਾਂ ਕੰਮ ਸੈੱਟ ਲੱਗਿਆ ਉਹਦੀ ਆਪਾਂ ਯਾਰ ਮਤਲਬ ਵਧੀਆ ਵਾਹ ਵਾਹ ਹੁੰਦੀ ਆ ਵੀ ਯਾਰ ਠੀਕ ਆ, ਕਿਉਂਕਿ ਆਪਾਂ ਨੂੰ ਵੀ ਪਤਾ ਵੀ ਉਹਦਾ ਕੰਮ ਅੱਜ ਤੱਕ ਪ੍ਰੋਬਲਮ ਨਹੀਂ ਆਈ। ਸੋ ਬਾਕੀ ਦੱਸਿਓ ਕਿਵੇਂ ਲੱਗਿਆ ਤੁਹਾਨੂੰ ਟਰੈਕਟਰ ਹਨਾ। ਜੇ ਐਵੇਂ ਦਾ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਵੀਰੋ ਕਾਲ ਕਰ ਲਿਓ, ਨੰਬਰ ਦਿੱਤਾ ਹੋਇਆ ਹੈਗਾ। ਇੰਜਣ ਤੋਂ ਸਾਰਾ ਮਕੈਨੀਕਲ ਲਾਈਨ ਤੋਂ ਲੈ ਕੇ ਮੋਡੀਫਿਕੇਸ਼ਨ ਤੱਕ ਸਾਰਾ ਕੰਮ, ਤੇ ਇਹਦੇ ਨਾਲ ਤੁਹਾਨੂੰ ਇੱਕ ਕੱਲੀ ਕੱਲੀ ਵੀਡੀਓ ਵੀ ਮਿਲ ਜਾਇਆ ਕਰੂਗੀ। ਇੱਕ ਜਿਵੇਂ ਆਪਣਾ ਟਰੈਕਟਰ ਹੈਗਾ 2002 ਮਾਡਲ ਆ, ਉਹ ਤਿਆਰ ਹੋਈ ਜਾਂਦਾ, ਮੈਂ ਉਹਦੀ ਜਾ ਕੇ ਤੁਹਾਨੂੰ ਇੱਕ ਅੱਧੇ ਦਿਨ 'ਚ ਵੀਡੀਓ ਪਾਵਾਂਗੇ, ਉਹ ਵੀ ਤੁਹਾਨੂੰ ਇੱਕ ਆਪਣੇ ਟਰੈਕਟਰ ਦੀ ਜਿਹੜੀ ਵੀਡੀਓ ਮਿਲ ਜੂਗੀ। ਤਾਂ ਉਹ ਤਿਆਰ ਹੋਈ ਜਾਂਦਾ ਗਾ, ਇੰਜਣ ਵਗੈਰਾ ਫਿਟਿੰਗ ਹੋ ਰਿਹਾ ਉਹਦਾ, ਤੇ ਟਾਈਮ ਨਹੀਂ ਲੱਗਿਆ ਠੰਡ ਕਰਕੇ ਵੀ, ਕੁਝ ਵਿਆਹ ਸ਼ਾਦੀਆਂ 'ਚ ਉਲਝੇ ਵੇ ਸੀਗੇ। ਤਾਂ ਇਦਾਂ ਹੀ ਜਿਹੜੇ ਕੱਲੇ ਕੱਲੇ ਸਮਾਨ ਦੀ ਹਨਾ ਵੀਡੀਓ ਪਾਇਆ ਕਰਾਂਗੇ ਵੀ ਟਰੈਕਟਰ ਦਾ ਭਾਈ ਆਹ ਕੰਮ ਹੋਈ ਜਾਂਦਾ ਗਾ ਤੇ ਤੁਹਾਨੂੰ ਆਹ ਚੈੱਕ ਕਰ ਲਓ। ਸੋ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ, ਧੰਨਵਾਦ। ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਸ਼ੇਅਰ ਕਰ ਦਿਓ ਜੀ, ਧੰਨਵਾਦ।